ਆ ਜਾਓ ਬਈ, ਉਰੇ ਅਸੀਂ ਬੈਠੇ ਆਂਗੇ।
ਬਈ ਰੈਣੀ ਕਿਹੜਾ ਬਿੰਦਰ ਵੀ ਨਹੀਂ ਆਇਆ ਹਲੇ।
ਆ ਜਾ ਯਾਰ। ਤੇ ਹਾਂ।
ਕਮੈਂਟ ਤਾਂ ਨਹੀਂ ਬੰਦ ਪਏ ਬਾਬਾ ਆਪਣੇ?
ਐਂ ਕਿਵੇਂ ਯਾਰ, ਉੱਥੇ ਜ਼ੀਰੋ ਹੀ ਥਾਵੇਂ ਉਦੋਂ ਹੀ ਆਊਗਾ। ਦੇਖੀ, 808, 865।
ਚੱਲ ਰਹੀ ਹੈ।
874।
ਆ ਜਾ ਵੀਰੇ ਬਿੰਦਰ, ਆ ਆ ਗਿਆ ਓਏ।
ਯਾਰ, ਕਿਸੇ ਨੂੰ ਪਤਾ।
ਸਤਿ ਸ੍ਰੀ ਅਕਾਲ ਵੀਰੇ। ਹੋਰ ਵੀਰੇ, ਠੀਕ ਰਹਿੰਦੇ ਹੋ ਤੁਸੀਂ? ਵੀਰਾ ਬੋਲਦਾ ਨਹੀਂ ਹੈਗਾ ਬਾਈ। ਹਾਂ, ਮਿਲੀਅਨ ਹੋ ਗਈ, ਦੱਸ ਇਹਨੂੰ ਬਾਈ ਨੂੰ।
ਹਾਂਜੀ ਹਾਂ ਵੀਰੇ ਬਿੰਦਰ, ਕਿਵੇਂ ਐ? ਐਡਸੈਂਸ ਤੂੰ ਦੇਖ ਲੈ, ਮਰਜ਼ੀ ਹੈ ਤੇਰੀ ਯਾਰ, ਪਰ ਐ ਨਹੀਂ ਤਾਂ। ਹੈਲੋ, ਐਡਸੈਂਸ ਕਦੋਂ ਭਰਨਾ ਹੈ? ਦੇਖ ਲੈ ਯਾਰ, ਕੱਲ੍ਹ ਨੂੰ ਸੰਡੇ, ਕੱਲ੍ਹ ਨੂੰ ਭਰ ਲੈ। ਹੈਂ?
ਤੂੰ ਦੱਸ ਕਦੋਂ ਭਰੀਏ?
ਤੂੰ ਦੱਸ ਯਾਰ। ਨਹੀਂ, 350 ਨਾਲ ਐਡਸੈਂਸ ਨਹੀਂ ਭਰੇ ਜਾਂਦੇ।
ਕੱਲ੍ਹ ਨੂੰ ਭਰੀਏ, ਸਵੇਰੇ 9 ਵਜੇ ਲੰਘਾਂਗੇ ਇੱਧਰ ਨੂੰ।
350 ਨਾਲ ਕਿੱਥੇ ਐਡਸੈਂਸ ਭਰੇ ਜਾਂਦੇ ਨੇ ਬਾਈ? 350 ਦਾ ਭੈਣਾ ਦੂਜੀਆਂ ਹੀ ਨੇ ਪੈਟੀ ਪੱਪੇ ਜੀ।
ਹੁਣ ਰੋਸੀ ਦਾ ਭਰਾਂਗੇ, ਹਾਂ ਭਰਾਂਗੇ ਬਾਈ ਜ਼ਰੂਰ।
ਇਹ ਤਾਂ ਕਦੋਂ ਮਰਜ਼ੀ।
ਐਡਸੈਂਸ ਆਪਾਂ ਯਾਰ ਸਾਰਾ ਕੁਝ ਹੀ ਭਰ ਦਾਂਗੇ।
ਨਹੀਂ, ਰੋਸੀ ਦਾ ਕਿਹੜੀ ਗੱਲੋਂ ਐ ਦੱਸ ਪਹਿਲਾਂ ਤਾਂ। ਰੋਸੀ ਦਾ ਭੈਣਾ ਲੱਲਾ ਨਹੀਂ ਖੱਖਾ ਨਹੀਂ ਹਜੇ ਕੁਝ। ਬੋਲ।
ਵੀਰੇ ਬੋਲ ਪਾ ਵੀਰਾ, ਵੀਰਾ ਬੋਲੂ, ਭਰਨਾ ਪਊਗਾ।
ਉਹ ਭਰਨਾ ਕਿਵੇਂ ਪਊਗਾ, ਦੱਸ ਤਾਂ ਦੇ। ਇਹਦਾ ਹਜੇ ਉਹ ਤਾਂ ਹੋਇਆ ਨਹੀਂ। ਐਂ ਤਾਂ ਜਿਵੇਂ ਹੁਣ ਇਹ ਭੈਣਾ ਕਿਸੇ ਬਿਮਾਰੀ ਤੇ ਉੱਠ ਕੇ ਟੀਕਾ ਲਾ ਕੇ ਆਪਣੇ ਲਾ ਦੇਣਾ, ਐਂ ਵੀ ਰੋਕੀ। ਘਰ ਵਾਲੀ ਚੱਕ ਲੈ, ਕਿਉਂ ਬੇਇੱਜ਼ਤੀ ਕਰਾਉਣਾ ਹੈ?
ਦੋ ਹੋ ਗਏ ਉਹ ਬਾਈ। ਸਤਿ ਸ਼੍ਰੀ ਅਕਾਲ ਵਾਰ ਵੀਰੇ। ਦੂਜਾ ਬੰਦਾ ਕਿਹੜਾ ਆ ਗਿਆ? ਕਿੱਥੇ ਬੈਠੇ ਹੋ? ਇਹ ਯਾਰ ਆਪਣਾ ਸਕੂਲ ਆ ਹੈਪੀਨੈਸ ਨਿਊ ਬਣਾ ਪੰਜਾਬ ਆਪਣੇ ਚ ਬਾਲੀਆਂ ਚ, ਪ੍ਰਾਇਮਰੀ 2, ਕੰਬੜਵਾਲ ਅੱਡੇ ਤੇ, ਉੱਥੇ ਬੈਠੇ ਆ ਬਾਈ।
ਚੱਲੀਏ ਫਿਰ।
ਹੋਰ ਚੱਲ ਠੀਕ ਆ ਭਿੰਦਰ, ਪੈ ਜਾ।
ਦਿਖਾਉਣਾ ਤੈਨੂੰ ਕਿੱਥੇ ਬੈਠੇ ਆ।
ਕੱਟੀ ਨਾ, ਖੜ ਜਾ। ਆ ਦੇ। ਆ ਦੇ।
ਉਰੇ ਬੈਠੇ ਆ ਓਏ।
ਇੱਥੇ ਆ ਜੀ ਸੈਂਟਰ 'ਚ।
School of happiness, happiness.
Check ਕਰੋ ਜੀ। ਆਪਾਂ ਰੋਸੀ ਫਿਰ ਬਈ 5:30, 6 ਦਾ ਰੱਖੀ ਯਾਰ ਆਪਾਂ ਬਈ।
ਚੱਲ ਠੀਕ ਆ ਬਾਈ।
ਹੈਂ ਓਏ?
ਹੂੰ।
ਰੋਸੀ, 5:30, 6 ਦਾ ਰੱਖਾਂਗੇ ਬਈ ਫਿਰ ਆਪਾਂ।